ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਅੱਜ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਕਿਉਂਕਿ ਆਪਣੇ ਹੜ੍ਹ ਆਏ ਹੋਏ ਆ, ਪਾਣੀ ਆਇਆ ਹੋਇਆ ਬਹੁਤ ਜ਼ਿਆਦਾ, ਇਸ ਕਰਕੇ ਵੀਡੀਓ ਬਣਾਈ ਨਹੀਂ ਗਈ। ਇਸ ਕਰਕੇ ਸਾਰੀਆਂ ਜ਼ਮੀਨਾਂ ਜਿਹੜੀਆਂ ਆਪਣੀਆਂ ਪਾਣੀ ਦੇ ਵਿੱਚ, ਝੋਨੇ ਆ ਜਿਹੜੇ ਡੁੱਬ ਗਏ ਤੇ ਇਸ ਕਰਕੇ ਮਨ ਹੀ ਨਹੀਂ ਕੀਤਾ, ਮਨ ਹੀ ਮੂਡ he of ਹੋ ਗਿਆ। ਤੇ ਨਾ ਆਪਾਂ ਵੀਡੀਓ ਬਣਾਵਾਂਗੇ ਜਿਵੇਂ ਅੱਜ ਬਰਸਾਤਾਂ ਦੇ ਕਾਰਨ ਨਾ ਬਹੁਤ ਜ਼ਿਆਦਾ ਹਰਿਆਈ ਜੰਮ ਜਾਂਦੀ। ਇਹ ਵੇਖੋ, ਜਿਹੜੀਆਂ ਇੱਟਾਂ ਨਾ ਇਹ ਸਾਫ਼ ਕੀਤੀਆਂ ਹੋਈਆਂ ਮੈਂ, ਇਹ ਬਿਲਕੁਲ ਕਾਲੀਆਂ ਹੋਈਆਂ ਪਈਆਂ ਸੀ। ਅੱਗੇ ਮੈਂ ਤੁਹਾਨੂੰ ਵੀਡੀਓ 'ਚ ਵਿਖਾਊਂਗੀ। ਇਹ ਸਾਫ਼ ਕਰਨ ਤੋਂ ਬਾਅਦ ਵੀਡੀਓ ਬਣਾਈ ਹੈ ਮੈਂ। ਵੇਖੋ, ਆਹ ਵੀ ਉੱਪਰ ਨਾ ਪਰਨਾਲੇ ਦਾ ਪਾਣੀ ਆਉਂਦਾ ਤੇ ਇੱਥੋਂ ਵੀ ਸਾਰਾ ਜੰਗਾਲ ਜਿਹੜਾ ਲੱਗ ਗਿਆ ਸੀ ਕਾਲਾ ਹਰਾ ਹਰਾ। ਤੇ ਵੇਖੋ, ਉੱਤੋਂ ਅੱਧੀ ਅਜੇ ਮੈਂ ਛੱਡ ਦਿੱਤੀ, ਉਹ ਰਹਿ ਗਈ ਸੀ ਮੇਰੇ ਤੋਂ। ਤੇ ਵੇਖੋ, ਥੱਲੋਂ ਬਿਲਕੁਲ ਸਾਫ਼ ਹੋ ਗਈ ਤੇ ਉੱਤੋਂ ਇਸ ਤਰ੍ਹਾਂ ਸੀ ਇਹ ਸਾਰਾ, ਤੇ ਥੱਲੋਂ ਇੱਟਾਂ ਵੀ ਇਸੇ ਤਰ੍ਹਾਂ ਹੀ ਸੀ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਆ ਨਾ, ਮੀਂਹਾਂ ਦੇ ਕਰਕੇ ਸਾਰੀਆਂ ਇੱਟਾਂ ਹਰੀਆਂ ਹਰੀਆਂ ਕਾਲੀਆਂ ਕਾਲੀਆਂ ਹੋ ਗਈਆਂ ਸੀ। ਤੇ ਇਹਨਾਂ ਨੂੰ ਆਪਾਂ ਅੱਜ ਸਾਫ਼ ਕੀਤਾ। ਤੇ ਵੇਖੋ, ਆਪਾਂ ਆਹ ਵੇਖੋ, ਐਵੇਂ ਐਵੇਂ ਸੀ ਆਪਣੀਆਂ ਆਪਣੀ ਜਿਹੜੀ ਹੈ ਨਾ, ਉਹ ਜਿਹੜੀ ਤੁਹਾਨੂੰ ਵੀਡੀਓ ਪਹਿਲੋਂ ਵਿਖਾਈ ਮੈਂ, ਉਹ ਸਾਫ਼ ਕਰਨ ਤੋਂ ਬਾਅਦ ਵਿਖਾਈ ਸੀ। ਤੇ ਸਾਫ਼ ਕਰਨ ਤੋਂ ਬਾਅਦ ਉਵੇਂ ਹੋ ਜਾਊਗਾ। ਤੇ ਵੇਖੋ, ਆਪਣੇ ਕਿੰਨਾ ਜ਼ਿਆਦਾ ਜਾਲਾ ਜੰਮਿਆ ਪਿਆ ਤੇ ਇਹ ਨਾ ਬਹੁਤ ਹੀ ਜ਼ਿਆਦਾ ਤਿਲਕਣ ਹੋਈ ਪਈ ਹੈ ਤੇ ਆਪਾਂ ਸਾਫ਼ ਕਰਾਂਗੇ। ਵੇਖੋ, ਅੰਦਰ ਬਾਥਰੂਮ 'ਚ ਵੀ ਬਹੁਤ ਜ਼ਿਆਦਾ ਕੰਧਾਂ ਦੇ ਨਾਲ ਜੰਮਿਆ ਹੋਇਆ ਹਰਿਆ ਹਰਿਆ, ਤੇ ਥੱਲੇ ਇੱਟਾਂ ਤੇ ਵੀ ਵੇਖੋ ਸਾਰੇ ਖਰਾਬ ਹੋਈਆਂ ਪਈਆਂ ਇੱਟਾਂ। ਤੇ ਇਹਨਾਂ ਨੂੰ ਨਾ ਆਪਾਂ ਸਾਫ਼ ਕਰਾਂਗੇ। ਬਹੁਤ ਹੀ ਜ਼ਿਆਦਾ ਮੀਂਹ ਪਏ, ਇਸ ਕਰਕੇ ਸਾਫ਼ ਕਰਨ ਦਾ ਟਾਈਮ ਨਹੀਂ ਲੱਗਾ, ਕਿਉਂਕਿ ਮੀਂਹ ਰੋਜ਼ ਆ ਜਾਂਦੇ ਆ ਤੇ ਬਾਰਿਸ਼ਾਂ ਦੇ ਕਰਕੇ ਨਾ ਬਹੁਤ ਜ਼ਿਆਦਾ ਹਰਿਆ ਹਰਿਆ ਜੰਮਿਆ ਪਿਆ ਤੇ ਬੁਰਾ ਲੱਗਦਾ। ਤੇ ਵੈਸੇ ਵੀ ਤਿਲਕਣ ਹੋਈ ਪਈ ਹੈ, ਤਿਲਕਣ ਦਾ ਵੀ ਡਰ ਰਹਿੰਦਾ। ਤੇ ਇਹਨੂੰ ਆਪਾਂ ਨਾ ਘਰੇ ਇਹਨੂੰ ਆਪਾਂ ਸਾਫ਼ ਕਰਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ। ਇੱਕ ਤਾਂ ਤੁਸੀਂ ਜਿਵੇਂ ਕਾਲਾ ਤੇਜ਼ਾਬ ਮਿਲ ਜਾਂਦਾ ਡੇਅਰੀ ਤੋਂ, ਉਹਦੇ ਨਾਲ ਵੀ ਤੁਸੀਂ ਸਾਫ਼ ਕਰ ਸਕਦੇ ਹੋ, ਪਰ ਆਪਾਂ ਇੱਕ ਹੋਰ ਤਰੀਕੇ ਨਾਲ ਅੱਜ ਸਾਫ਼ ਕਰਾਂਗੇ। ਉਹ ਮੈਂ ਵੀਡੀਓ ਵੇਖੀ ਸੀ ਤੇ ਮੈਂ ਕਿਹਾ ਆਪਾਂ ਚੱਲ ਸਾਫ਼ ਕਰਦੇ ਹਾਂ, ਇਸੇ ਤਰੀਕੇ ਨਾਲ ਕਰਕੇ ਵੇਖਦੇ ਹਾਂ ਹੁੰਦਾ ਕਿ ਨਹੀਂ। ਵੇਖੋ, ਆਪਣੇ ਜਿੰਨਾ ਜਾ ਕਿੰਨਾ ਜ਼ਿਆਦਾ ਆਪਣਾ ਜਾਲਾ ਜਿਹੜਾ ਜੰਮਿਆ ਹੋਇਆ, ਤੇ ਤੁਹਾਨੂੰ ਮੈਂ ਪਹਿਲੋਂ ਵਿਖਾ ਹੀ ਦਿੱਤਾ, ਉਹ ਵੀਡੀਓ ਤੁਹਾਨੂੰ ਵਿਖਾਈ ਹੈ ਨਾ। ਇਸ ਤਰ੍ਹਾਂ ਆਪਣੇ ਉਸੇ ਤਰ੍ਹਾਂ ਹੀ ਇਹ ਸਾਫ਼ ਹੋ ਜਾਊਗਾ, ਬਿਲਕੁਲ ਐਂ ਸਾਫ਼ ਹੋ ਜਾਣਗੇ, ਬਿਲਕੁਲ ਜਾਲਾ ਜਿਹੜਾ ਖਤਮ ਹੋ ਜਾਊਗਾ। ਤੇ ਆਪਾਂ ਇਹ ਜਿਹੜਾ ਜਾਲਾ ਤੁਹਾਨੂੰ ਸਾਫ਼ ਕਰਕੇ ਵਿਖਾਵਾਂਗੇ। ਇਹਦੇ ਵਾਸਤੇ ਆਪਾਂ ਕੀ ਚੀਜ਼ ਵਰਤਣੀ ਉਹ ਤੁਹਾਨੂੰ ਦੱਸਦੇ ਹਾਂ। ਵੇਖੋ, ਇੱਧਰ ਪੌੜੀਆਂ ਵੀ ਕਾਲੀਆਂ ਹੋਈਆਂ ਪਈਆਂ, ਹਰੀਆਂ ਹਰੀਆਂ ਹੋਈਆਂ ਪਈਆਂ, ਇਹਨਾਂ ਤੇ ਵੀ ਬਹੁਤ ਜ਼ਿਆਦਾ ਜੰਮਿਆ ਪਿਆ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਆ। ਮੀਂਹਾਂ ਦੇ ਕਰਕੇ ਨਾ ਬਹੁਤ ਜ਼ਿਆਦਾ ਜਿਹੜਾ ਜਾਲਾ ਹਰਿਆਈ ਜਿਹੀ ਜੰਮ ਗਈ ਹੈ ਤੇ ਬਹੁਤ ਹੀ ਜ਼ਿਆਦਾ ਬੁਰੀ ਲੱਗਦੀ ਪਈ ਹੈ। ਤੇ ਮੈਂ ਅੱਜ ਸੋਚਿਆ ਵੀ ਇਹਨੂੰ ਸਾਫ਼ ਕਰਦੇ ਹਾਂ। ਤੇ ਸਾਫ਼ ਕਿਹਦੇ ਕਰਨ ਨਾਲ ਕਰਨਾ ਆਪਾਂ ਤੁਹਾਨੂੰ ਦੱਸਦੇ, ਇਹ ਵਾਲੀ ਚੀਜ਼ ਹੈ ਜਿਹਦੇ ਨਾਲ ਆਪਾਂ ਸਾਫ਼ ਕਰਾਂਗੇ।
ਇਹ ਚੀਜ਼ ਕੀ ਹੈ, ਤੁਹਾਨੂੰ ਦੱਸਦੇ ਹਾਂ। ਆਮ ਹੀ ਆਪਣੇ ਦੁਕਾਨਾਂ ਤੋਂ ਮਿਲ ਜਾਂਦੀ ਹੈ ਅਤੇ ਬਹੁਤੀ ਮਹਿੰਗੀ ਵੀ ਨਹੀਂ ਹੁੰਦੀ, ਬਸ ਤੀਹ ਕੁ ਰੁਪਈਏ ਕਿੱਲੋ ਮਿਲ ਜਾਂਦੀ ਹੈ। ਇਹ ਹੈਗਾ ਜੀ ਚੂਨਾ, ਜਿਹੜਾ ਆਪਾਂ ਕੰਧਾਂ 'ਤੇ ਮਾਰਦੇ ਹਾਂ, ਕਲੀ ਜਿਹਨੂੰ ਕਹਿ ਦਿੰਦੇ ਆ ਕਈ ਲੋਕ, ਇਹ ਉਹ ਕਲੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਨਾ ਛਿੜਕ ਦੇਣਾ ਜਿੱਥੇ ਜਿੱਥੇ ਜਾਲਾ, ਬਸ ਪਤਲਾ ਪਤਲਾ ਛਿਣਕ ਦਿਓ ਸਾਰੇ ਥਾਵਾਂ 'ਤੇ, ਜਿੱਥੇ ਜਿੱਥੇ ਤੁਹਾਨੂੰ ਲੱਗੇ ਜਾਲਾ ਉੱਥੇ ਉੱਥੇ ਛਿਣਕ ਦਿਓ। ਇਸੇ ਤਰ੍ਹਾਂ ਇਸੇ ਤਰ੍ਹਾਂ ਆਪਾਂ ਸਾਰੇ ਬੰਨੇ ਛਿੜਕ ਦਿੰਦੇ ਹਾਂ ਅਤੇ ਛਿੜਕ ਕੇ ਅਤੇ ਬਸ ਇਹ ਨਾ ਛਿੜਕਦਿਆਂ ਸਾਰ ਹੀ ਉਸੇ ਟਾਈਮ ਹੀ ਕੰਮ ਸ਼ੁਰੂ ਕਰ ਦਿੰਦਾ ਆਪਣਾ। ਇਹ ਜਿਹੜਾ ਜਾਲਾ ਨਾ ਉੱਪਰ ਨੂੰ ਫੁੱਲਣਾ ਸ਼ੁਰੂ ਹੋ ਜਾਂਦਾ ਅਤੇ ਮਾੜਾ ਜਿਹਾ ਆਪਾਂ ਬੁਰਸ਼ ਮਾਰ ਕੇ ਜਾਂ ਸਕਰੱਬ ਮਾਰ ਕੇ ਅਤੇ ਮਿੰਟੋ ਮਿੰਟ ਜਿਹੜਾ ਜਾਲਾ ਆਪਣਾ ਇਹ ਲਹਿ ਜਾਣਾ ਅਤੇ ਬਹੁਤ ਹੀ ਜਲਦੀ ਆਪਣੀਆਂ ਇੱਟਾਂ ਜਿਹੜੀਆਂ ਨਾਲ ਸਾਈਡਾਂ 'ਤੇ ਕੰਧਾਂ ਨਾਲ ਵੀ, ਬੰਨੀ ਦੇ ਉੱਤੇ ਵੀ ਜੰਮ ਜੰਮਿਆ ਹੋਇਆ ਜਾਲਾ, ਇਹ ਬਿਲਕੁਲ ਸਾਫ਼ ਹੋ ਜਾਊਗਾ। ਤੁਹਾਨੂੰ ਕਰਕੇ ਵਿਖਾਵਾਂਗੇ ਆਪਾਂ। ਅਤੇ ਮੈਂ ਵੀ ਇਹ ਪਹਿਲੀ ਵਾਰੀ ਕਰਕੇ ਵੇਖਿਆ ਅਤੇ ਵੇਖੋ ਆਪਾਂ ਸਾਰੇ ਬੰਨੇ ਜਿੱਥੇ ਜਿੱਥੇ ਆਪਣੇ ਜਾਲਾ ਸੀ ਨਾ, ਉੱਥੇ ਉੱਥੇ ਆਪਾਂ ਛਿੜਕ ਦਿੱਤਾ। ਅਤੇ ਹੁਣ ਆਪਾਂ ਇਹਨੂੰ ਜਿਹੜਾ ਕੋਈ ਬੁਰਸ਼, ਜਿਵੇਂ ਕੱਪੜੇ ਧੋਣ ਵਾਲਾ ਜਾਂ ਕੋਈ ਸਕਰੱਬ ਲੈ ਲਓ, ਉਹਦੇ ਨਾਲ ਆਪਾਂ ਇਹਨੂੰ ਮਾੜਾ ਮਾੜਾ ਉੱਤੇ ਪਾਣੀ ਪਾ ਕੇ ਨਾ ਅਤੇ ਇਹਨੂੰ ਆਪਾਂ ਜਿਹੜਾ ਇਸ ਤਰ੍ਹਾਂ ਐਵੇਂ ਬੁਰਸ਼ ਮਾਰਨਾ। ਤੁਸੀਂ ਵੇਖੋ ਆਪਣਾ ਜਿਹੜਾ ਜਾਲਾ ਲਹਿਣਾ ਸ਼ੁਰੂ ਹੋ ਗਿਆ, ਵੇਖੋ ਸਾਫ਼ ਹੋਈ ਜਾਂਦਾ। ਇਹ ਮਿੰਟੋ ਮਿੰਟ ਆ ਜਿਹੜਾ ਜਾਲਾ ਨਾ ਇਹਨੂੰ ਲਾਹ ਦੇ, ਜਾਲੇ ਨੂੰ ਲਾਹ ਦਿੰਦਾ ਜਿਹੜਾ ਚੂਨਾ, ਜਿਹੜੀ ਕਲੀ ਹੁੰਦੀ ਹੈ, ਵੇਖੋ ਕਿਵੇਂ ਪੱਟੀ ਜਾਂਦਾ। ਅਤੇ ਇਸ ਤਰ੍ਹਾਂ ਆਪਾਂ ਇਹ ਜਿਹੜਾ ਨਾ ਸਾਰੇ 'ਤੇ ਆਪਾਂ ਜਿੱਥੇ ਜਿੱਥੇ ਹੈਗਾ, ਬਸ ਮਾ ਜ਼ਿਆਦਾ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਂਦੀ, ਬਸ ਮਾੜਾ ਮਾੜਾ ਬੁਰਸ਼ ਮਾਰਾਂਗੇ ਨਾ ਅਤੇ ਆਪਣੇ ਆਪ ਹੀ ਲਹਿੰਦਾ ਜਾਊਗਾ। ਅਤੇ ਜੇ ਆਪਾਂ ਆਖੀਏ ਉਸ ਤਰ੍ਹਾਂ ਉਸ ਤਰ੍ਹਾਂ ਨਹੀਂ, ਮਾੜਾ ਜਿਹਾ ਆਪਾਂ ਨੂੰ ਬੁਰਸ਼ ਉੱਪਰ ਮਾਰਨਾ ਪੈਣਾ ਇਹਦੇ 'ਤੇ। ਬੁਰਸ਼ ਮਾਰਨ ਨਾਲ ਜਿਹੜੀ ਆਪਣੀ ਇਹ ਜਿਹੜੀ ਹਰਿਆਈ ਹੈ ਨਾ ਬਿਲਕੁਲ ਖਤਮ ਹੋ ਜੂਗੀ। ਇਹ ਵੇਖੋ ਸਾਈਡਾਂ 'ਤੇ ਤਾਂ ਬਹੁਤਾ ਹੀ ਮੋਟਾ ਮੋਟਾ ਜਿਹੜਾ ਨਾ ਜੰਮਿਆ ਹੋਇਆ ਸੀ ਜਾਲਾ। ਅਤੇ ਇਹ ਆਪਾਂ ਸਾਰਾ ਹੀ ਇਸੇ ਤਰ੍ਹਾਂ ਜਿੱਥੇ ਜਿੱਥੇ ਆਪਾਂ ਪਾਈ ਹੈ ਨਾ ਕਲੀ, ਇਸ ਇਸੇ ਤਰ੍ਹਾਂ ਬੁਰਸ਼ ਮਾਰ ਕੇ ਸਾਰੇ ਪਹਿਲੋਂ ਸਾਰੇ ਬੰਨੇ ਬੁਰਸ਼ ਮਾਰ ਦਿੰਦੇ ਜਿੱਥੇ ਜਿੱਥੇ ਕਲੀ ਪਾਈ। ਫਿਰ ਆਪਾਂ ਇਹਨੂੰ ਪਾਣੀ ਨਾਲ ਧੋ ਕੇ ਤੁਹਾਨੂੰ ਵਿਖਾਵਾਂਗੇ। ਅਤੇ ਹੁਣ ਆਪਾਂ ਸਾਰੇ ਸਾਫ਼ ਕਰ ਦਿੰਦੇ ਇਹਨੂੰ ਚੰਗੀ ਤਰ੍ਹਾਂ। ਅਤੇ ਇਸੇ ਤਰ੍ਹਾਂ ਹੀ ਆਪਾਂ ਵੇਖੋ ਸਾਰੇ ਬੁਰਸ਼ ਮਾਰ ਦਿੱਤਾ, ਸਾਰੇ ਬੰਨੇ ਮਾਰ ਦਿੱਤਾ। ਹੁਣ ਆਪਾਂ ਤੁਹਾਨੂੰ ਇਹ ਇਹ ਧੋ ਕੇ ਵਿਖਾਉਂਦੇ ਹਾਂ ਅਤੇ ਸਾਫ਼ ਹੋ ਜਾਊਗਾ ਬਿਲਕੁਲ। ਇੱਟਾਂ ਨਾ ਬਹੁਤ ਹੀ ਜ਼ਿਆਦੀਆਂ ਖਰਾਬ ਹੋਈਆਂ ਪਈਆਂ ਸੀ, ਕਿਉਂਕਿ ਮੀਂਹਾਂ ਦੇ ਕਰਕੇ ਇਹ ਜਿਹੜਾ ਹਰਾ ਹਰਾ ਜੰਮ ਗਿਆ ਸੀ। ਅਤੇ ਇਹ ਹਰ ਕਿਸੇ ਨੂੰ ਪ੍ਰੋਬਲਮ ਆਉਂਦੀ, ਅਤੇ ਇਸੇ ਤਰ੍ਹਾਂ ਆਪਾਂ ਤੁਸੀਂ ਨਾ ਇਹਨੂੰ ਸਾਫ਼ ਕਰ ਸਕਦੇ ਹੋ ਇਸ ਸੌਖੇ ਤਰੀਕੇ ਨਾਲ। ਵੇਖੋ ਆਪਣੇ ਸਾਰੀਆਂ ਇੱਟਾਂ ਸਾਫ਼ ਹੋਈ ਜਾਂਦੀਆਂ। ਵੇਖੋ ਕਿੰਨੀਆਂ ਜ਼ਿਆਦੀਆਂ ਆਪਣੀਆਂ ਇੱਟਾਂ ਗੰਦੀਆਂ ਸੀ, ਦਿਸਦੀਆਂ ਹੀ ਨਹੀਂ ਸੀ, ਅਤੇ ਵੇਖੋ ਆਪਣੀਆਂ ਇੱਟਾਂ ਬਿਲਕੁਲ ਸਾਫ਼ ਹੋਣੀਆਂ ਸ਼ੁਰੂ ਹੋ ਗਈਆਂ। ਇਸੇ ਤਰ੍ਹਾਂ ਜਿਵੇਂ ਫਰਸ਼ 'ਤੇ ਵੀ ਇਸੇ ਤਰ੍ਹਾਂ ਆਪਣੇ ਜਿਵੇਂ ਫਰਸ਼ ਪਾਇਆ ਹੁੰਦਾ ਨਾ, ਫਰਸ਼ 'ਤੇ ਵੀ ਕਈ ਵਾਰੀ ਇਸ ਤਰ੍ਹਾਂ ਜੰਮ ਜਾਂਦਾ, ਅਤੇ ਉਹ ਫਰਸ਼ 'ਤੇ ਵੀ ਤੁਸੀਂ ਇਸੇ ਤਰੀਕੇ ਨਾਲ ਇਹਨੂੰ ਤੁਸੀਂ ਸਾਫ਼ ਕਰ ਸਕਦੇ ਹੋ। ਅਤੇ ਅੱਜ ਮੈਂ ਛੱਤ 'ਤੇ ਵੀ ਵੇਖਿਆ, ਲੈਂਟਰ 'ਤੇ ਵੀ ਪਾਣੀ ਉਹ, ਕਿਉਂਕਿ ਮੀਂਹ ਇੰਨੇ ਪਏ ਉਹਨਾਂ ਨਾਲ ਨਾ ਕੋਠੇ 'ਤੇ ਵੀ ਬਹੁਤ ਜ਼ਿਆਦਾ ਇਸ ਤਰ੍ਹਾਂ ਜੰਮਿਆ ਹੋਇਆ ਛੱਤਾਂ ਦੇ ਉੱਤੇ। ਅਤੇ ਜੇ ਤੁਸੀਂ ਛੱਤਾਂ ਵੀ ਸਾਫ਼ ਕਰਨੀਆਂ ਹੋਣ, ਲੈਂਟਰ ਵੀ, ਉਹ ਵੀ ਤੁਸੀਂ ਇਸ ਤਰ੍ਹਾਂ ਕਲੀ ਛਿਣਕ ਦਿਓ ਅਤੇ ਬਾਅਦ 'ਚ ਮਾੜਾ ਜਿਹਾ ਬੁਰਸ਼ ਮਾਰ ਕੇ ਅਤੇ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਪਾਣੀ ਪਾ ਕੇ ਅਤੇ ਇਹਨੂੰ ਧੋ ਦਿਓ ਅਤੇ ਜਿਹੜਾ ਨਾ ਇਹ ਪਾ ਇਹ ਜਾਲਾ ਬਿਲਕੁਲ ਸਾਫ਼ ਹੋ ਜਾਂਦਾ। ਵੇਖੋ, ਆਪਾਂ ਸਾਫ਼ ਕਰ ਦਿੱਤਾ, ਧੋ ਦਿੱਤਾ ਸਾਰਾ ਅਤੇ ਉਹ ਵੇਖੋ ਅੱਧੀ ਉੱਪਰੋਂ ਕੰਧ ਰਹਿਣ ਦਿੱਤੀ ਹੈ ਮੈਂ ਤੁਹਾਨੂੰ ਵਿਖਾਉਣ ਦਾ ਕਰਕੇ। ਵੇਖੋ, ਥੱਲੋਂ ਬਿਲਕੁਲ ਸਾਫ਼ ਹੋ ਗਈ ਹੈ, ਕਿੰਨੀ ਕਾਲੀ ਹੋਈ ਪਈ ਸੀ। ਅਤੇ ਇਹ ਵੇਖੋ ਆਪਣੀਆਂ ਬੰਨੀਆਂ, ਇੱਥੋਂ ਤੁਹਾਨੂੰ ਮੈਂ ਪਹਿਲੋਂ ਵਿਖਾਈਆਂ ਹੀ ਹੈ ਵੀਡੀਓ ਦੇ ਵਿੱਚ। ਅਤੇ ਵੇਖੋ, ਆਪਣਾ ਬਾਥਰੂਮ ਦੀ ਵੀ ਕੰਧ ਬਿਲਕੁਲ ਸਾਫ਼ ਹੋ ਗਈ ਹੈ, ਬਹੁਤ ਜ਼ਿਆਦਾ ਹਰਿਆਈ ਜੰਮੀ ਪਈ ਸੀ। ਅਤੇ ਇੱਧਰ ਆਪਣੀਆਂ ਇੱਟਾਂ ਵੇਖੋ, ਇੱਟਾਂ ਵੀ ਬਿਲਕੁਲ ਸਾਫ਼ ਹੋ ਗਈਆਂ ਅਤੇ ਬਹੁਤ ਹੀ ਸੋਹਣੀਆਂ ਜਿਹੜੀਆਂ ਬਣ ਗਈਆਂ। ਅਤੇ ਕਿਉਂਕਿ ਜਿਹੜੀ ਹਰਿਆਲੀ ਜਿਹੀ ਜੰਮ ਜਾਂਦੀ ਨਾ, ਉਹਦੇ ਨਾਲ ਬਹੁਤ ਹੀ ਜ਼ਿਆਦੀਆਂ ਬੁਰੀਆਂ ਜਿਹੀਆਂ ਲੱਗਦੀਆਂ ਅਤੇ ਇੱਕ ਜਿਹੜੀ ਤਿਲਕਣ ਵੀ ਹੋ ਜਾਂਦੀ ਹੈ। ਅਤੇ ਇਸੇ ਤਰ੍ਹਾਂ ਤੁਸੀਂ ਵੀ ਜੇ ਤੁਹਾਡੇ ਵੀ ਘਰੇ ਘਰ ਵਿੱਚ ਫਰਸ਼ 'ਤੇ ਜਾਂ ਇੱਟਾਂ 'ਤੇ ਕਿਸੇ ਵੀ ਚੀਜ਼ 'ਤੇ ਇਸ ਤਰ੍ਹਾਂ ਹਰਿਆ ਹਰਿਆ ਜੰਮਿਆ ਹੋਇਆ ਹਰਿਆਈ ਪਾਣੀ ਦੇ ਨਾਲ, ਸਲਾਬ ਦੇ ਨਾਲ, ਤਾਂ ਤੁਸੀਂ ਇਸੇ ਤਰ੍ਹਾਂ ਕਲੀ ਲਿਆ ਕੇ ਬਾਜ਼ਾਰੋਂ ਤੀਹ ਕੁ ਰੁਪਈਏ ਕਿੱਲੋ ਇਹ ਮਿਲਦੀ ਹੈ ਅਤੇ ਕਿੱਲੋ ਕੁ ਮੰਗਵਾ ਲਿਓ, ਇਹਦੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ ਇਸ ਤਰ੍ਹਾਂ ਛਿਣਕ ਕੇ। ਅਤੇ ਇਸੇ ਤਰ੍ਹਾਂ ਵੇਖੋ ਆਪਣੇ ਸਾਰੇ ਬੰਨਿਓ ਜਿੱਥੇ ਜਿੱਥੇ ਆਪਣੇ ਜਾਂ ਤੁਹਾਨੂੰ ਵਿਖਾਇਆ ਸੀ ਮੈਂ ਉੱਥੋਂ ਉੱਥੋਂ ਸਾਫ਼ ਕਰ ਦਿੱਤਾ। ਅਤੇ ਇਸੇ ਤਰ੍ਹਾਂ ਜਿਵੇਂ ਪੌੜੀਆਂ 'ਤੇ ਵੀ ਜੰਮਿਆ ਹੋਇਆ, ਪੌੜੀਆਂ ਮੈਂ ਕੱਲ੍ਹ ਸਾਫ਼ ਕਰੂੰਗੀ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ।